ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਹਲਕਾ ਘਨੌਰ ਦੇ ਪਿੰਡ ਆਕੜੀ ਦੇ ਵਿੱਚ ਖੜਾ। ਅੱਜ ਇਸ ਪਿੰਡ ਦੇ ਵਿੱਚ ਇੱਕ ਬਹੁਤ ਦੁਖਦਾਈ ਘਟਨਾ ਮੈਂ ਕਹੂੰਗਾ ਕਿ ਪੂਰੇ ਪੰਜਾਬ ਦੇ ਵਿੱਚ ਜਿੱਥੇ ਸਰਪੰਚੀ ਦੀਆਂ, ਪੰਚਾਇਤਾਂ ਦੀਆਂ ਜੋ ਚੋਣਾਂ ਹੋ ਰਹੀਆਂ ਨੇ ਤੇ ਅੱਜ ਨੋਮੀਨੇਸ਼ਨ ਦੀ ਲਾਸਟ ਡੇਟ ਸੀ। ਰਾਜਪੁਰੇ PMN college ਦੇ ਵਿੱਚ ਇਸ਼ਪਿੰਦਰ ਸਿੰਘ, ਇਸ ਪਿੰਡ ਦਾ ਜੋ ਨੌਜਵਾਨ ਹੈ, ਜੋ ਬਹੁਤ ਹੀ ਸ਼ਰੀਫ ਹੈ, ਉਹ ਨੌਜਵਾਨ ਜਦੋਂ ਆਪਣੀ ਫਾਈਲ ਲੈ ਕੇ ਜਮ੍ਹਾਂ ਕਰਾਉਣ ਗਿਆ ਦਫ਼ਤਰ ਦੇ ਵਿੱਚ, ਤਾਂ ਦੂਜੇ ਪਾਸੇ ਮੌਜੂਦਾ ਸਰਕਾਰ ਦਾ ਇੱਕ ਆਗੂ, ਉਹਨੇ ਉਹ ਭਰਾ ਦੀ ਸਾਡੇ ਦੀ ਫਾਈਲ ਲੈ ਕੇ ਜ਼ਬਰਦਸਤੀ ਫਾਈਲ ਪਾੜਤੀ ਤੇ ਉਹਦੇ ਨਾਲ ਮਾਰ ਕੁੱਟ ਕੀਤੀ। ਆਹ ਦੇਖੋ, ਐਡੀ ਵੱਡੀ ਗਿਣਤੀ ਦੇ ਵਿੱਚ ਇਹ ਪਿੰਡ ਦੇ ਲੋਕ ਸਾਰੇ, ਆਕੜੀ ਦੇ ਸਾਰੇ ਸਾਡੇ ਬਜ਼ੁਰਗ, ਨੌਜਵਾਨ ਵੀਰ ਇੱਥੇ ਖੜੇ ਆ। ਇਹਨਾਂ ਦੇ ਸਾਰਿਆਂ ਦੇ ਮਨਾਂ 'ਚ ਰੋਸ਼ ਹੈ। ਉਲਟਾ ਆਪ ਹੀ ਜਿਹਨੇ ਫਾਈਲ ਪਾੜੀ ਹੈ, ਉਹੀ ਗੰਡਾਖੇੜੀ ਥਾਣੇ 'ਚ ਜਾ ਕੇ SHO ਤੋਂ ਫੋਨ ਕਰਾ ਰਿਹਾ ਹੈ ਇਸ਼ਪਿੰਦਰ ਨੂੰ ਕਿ ਤੂੰ ਸਾਡੇ ਮੁੰਡੇ ਦੀ ਫਾਈਲ ਪਾੜੀ ਹੈ, ਵੀ ਤੇਰੇ ਤੇ ਕਾਰਵਾਈ ਹੋਊਗੀ। ਇਸ਼ਪਿੰਦਰ ਦੇ ਸੱਟ ਲੱਗੀ ਹੈ, ਇਸ ਸਮੇਂ ਉਹ ਰਾਜਪੁਰੇ ਹਸਪੀਟਲ ਦੇ ਵਿੱਚ ਹੈ। ਅੱਜ ਅਸੀਂ ਉੱਥੇ ਉਹਨਾਂ ਦੇ ਪਰਿਵਾਰ 'ਚ ਇੱਥੇ ਖੜੇ ਹਾਂ, ਉਹਨਾਂ ਦੇ ਪਿੰਡ 'ਚ ਖੜੇ ਹਾਂ। ਮੈਂ ਪ੍ਰਸ਼ਾਸਨ ਨੂੰ ਅਪੀਲ ਕਰੂੰਗਾ ਕਿ ਉਹ ਪੰਜਾਬ ਸਰਕਾਰ ਦੇ ਦਬਾਅ ਹੇਠਾਂ, MLA Gurlal Singh Ghanaur ਦੇ ਦਬਾਅ ਹੇਠਾਂ ਇੰਨਾ ਨਾ ਆਵੇ ਕਿ ਦੇਖੋ, ਇਹ ਜਿਹੜੀਆਂ ਚੋਣਾਂ ਹੁੰਦੀਆਂ ਨੇ ਨਾ, ਛੋਟੀਆਂ ਚੋਣਾਂ, ਇਦਾਂ ਦੀ ਰੀਤ ਕਿਸੇ MLA ਨੂੰ, ਸਰਕਾਰਾਂ ਨੂੰ ਪਾਣੀ ਚਾਹੀਦੀ ਹੈ ਕਿ ਉਹ ਆਪਣੇ ਦਮ ਤੇ, ਆਪਣੇ ਬਿਹਾਫ ਤੇ, ਆਪਣੇ ਕੰਮਾਂ ਦੇ ਸਿਰ ਤੇ ਚੋਣ ਲੜਨ, ਨਾ ਕਿ ਜ਼ਬਰਦਸਤੀ ਧੱਕੇਸ਼ਾਹੀ ਕਰਕੇ, ਗੁੰਡਾਗਰਦੀ ਕਰਕੇ ਇਹ ਚੋਣਾਂ ਕਰਾਉਣ। ਇਹ ਰੀਤ ਕਦੋਂ ਖਤਮ ਹੋਊਗੀ? ਇਸ ਤੋਂ ਪਹਿਲਾਂ ਕਾਂਗਰਸ ਸਰਕਾਰ ਸੀ, ਉਦੋਂ ਗੁੰਡਾਗਰਦੀ ਹੋਈ ਹੈ, ਉਦੋਂ ਵੀ ਆਹੀ ਕੁਛ ਸੀ। ਹੁਣ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਸਾਰੀਆਂ ਸਰਕਾਰਾਂ ਦੇ ਰਿਕਾਰਡ ਹੀ ਤੋੜਤੇ। ਮੈਂ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜਾ ਇਦਾਂ ਦਾ ਗੁੰਡਾ ਅਨਸਰ ਹੈ, ਸ਼ਰਾਰਤੀ ਜਿਹੜੇ ਅਨਸਰ ਹੈ, ਉਹਨਾਂ ਦਾ ਬਿਲਕੁਲ ਬਾਈਕਾਟ ਕਰੋ ਤੇ ਸ਼ਰੀਫ ਲੋਕ ਨੇ ਜਿਹੜੇ, ਉਹਨਾਂ ਦੇ ਤੁਸੀਂ ਨਾਲ ਚੱਲੋ। ਤੇ ਮੈਂ ਤੁਹਾਨੂੰ ਵਿਸ਼ਵਾਸ ਵੀ ਦਵਾਨਾ ਸਾਰੇ ਪਿੰਡ ਵਾਸੀਆਂ ਨੂੰ ਕਿ ਭਰਾ ਨੂੰ ਇਨਸਾਫ ਦਿਵਾਉਣ ਲਈ ਅਸੀਂ ਡਟ ਕੇ, ਸਾਡੀ ਟੀਮ ਸਾਰੀ ਡਟ ਕੇ ਅਸੀਂ ਖੜਾਂਗੇ। ਤੇ ਜਿੱਥੇ ਵੀ ਤੁਹਾਨੂੰ ਲੱਗੇ ਮੇਰੀ ਜ਼ਰੂਰਤ ਹੈ, ਕਿਸੇ ਵੀ ਤਰ੍ਹਾਂ ਭਰਾ ਨੂੰ ਇਨਸਾਫ ਨਹੀਂ ਮਿਲਦਾ, ਉਹਦੇ ਲਈ ਆਪਾਂ ਨੂੰ ਧਰਨਾ ਲਾਣਾ ਪਵੇ ਜਾਂ ਕੋਈ ਰੋਡ ਜਾਮ ਕਰਨਾ ਪਵੇ, ਤਾਂ ਆਪਾਂ ਡਟ ਕੇ ਤੁਹਾਡੇ ਨਾਲ ਖੜਾਂਗੇ। ਇਹੀ ਮੈਂ ਤੁਹਾਨੂੰ ਅੱਜ ਵਿਸ਼ਵਾਸ ਦਿਵਾਉਣ ਆਇਆ, ਕਿਉਂ ਬਾਈ ਦਾ ਜਦੋਂ ਮੈਂ ਵੀਡੀਓ ਦੇਖੀ, ਉਹਦਾ ਹੱਥ ਦੇਖਿਆ, ਹੱਥ ਤੇ ਬਹੁਤ ਵੱਡੀ ਜਿਹੜੀ ਸੱਟ ਲੱਗੀ ਸੀ, ਤਾਂ ਬੜਾ ਦੁੱਖ ਲੱਗਿਆ ਮੈਨੂੰ। ਇਸ ਕਰਕੇ ਮੈਂ ਤੁਹਾਡੇ ਕੋਲ ਆਇਆ। ਰਮਣੀਕ ਜੀ ਜੋ ਮੋਹਾਲੀ ਤੋਂ ਆਏ ਨੇ, ਉਹ ਵੀ ਸਾਡੇ ਮਿੱਤਰ ਨੇ, ਤਾਂ ਇੱਕ ਤਰ੍ਹਾਂ ਪਰਿਵਾਰਿਕ ਹੀ ਮੈਂ ਕਹਿ ਸਕਦਾ ਕਿ ਸਾਡਾ ਸੰਬੰਧ ਹੈ।
ਮੈਂ ਇੱਕ ਵਾਰੀ ਫੇਰ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਸਰਕਾਰ ਦੇ ਦਬਾਅ ਹੇਠ ਇੰਨਾ ਨਾ ਆਵੇ। ਨਿਰਪੱਖ ਜਿਹੜੀ ਚੋਣ ਹੈ, ਉਹ ਨਿਰਪੱਖ ਚੋਣਾਂ ਹੋਣੀਆਂ ਚਾਹੀਦੀਆਂ ਨੇ, ਜਾਂ ਫਿਰ ਉਹ ਲੋਕਾਂ ਨੂੰ ਕਹਿ ਦੇਣ ਵੀ ਭਾਈ ਤੁਸੀਂ ਚੋਣ ਨਾ ਲੜੋ, ਵੀ ਸਾਡੀ ਸਰਕਾਰ ਹੈ, ਅਸੀਂ ਆਪਣੇ ਪੰਚ ਸਰਪੰਚ ਆਪਣੇ ਧੱਕੇ ਨਾਲ ਬਣਾਉਣੇ ਨੇ। ਲੋਕ ਕਾਹਨੂੰ ਚੋਣਾਂ ਲੜਨਗੇ? ਕਿਉਂ ਅਗਲਾ ਟਾਈਮ ਖਰਾਬ ਕਰੂਗਾ? ਕਿਉਂ ਅਗਲਾ ਪੈਸੇ ਲਾਊਗਾ? ਜੇ ਤੁਸੀਂ ਗੁੰਡਾਗਰਦੀ ਕਰਨੀ ਹੈ, ਧੱਕੇਸ਼ਾਹੀ ਨਾਲ ਆਪਣੇ ਸਰਪੰਚ ਬਣਾਉਣੇ ਹੈ, ਫਿਰ ਇਹ ਚੋਣਾਂ ਕਰਾਉਣ ਦਾ ਫਾਇਦਾ ਕੀ ਹੈ? ਤੁਸੀਂ ਨੋਮੀਨੇਟ ਕਰ ਲਓ, ਵਿਧਾਨ ਸਭਾ 'ਚ ਇੱਕ ਮਤਾ ਪਾਓ, 92 ਤੁਹਾਡੇ ਐਮਐਲਏ ਨੇ, ਕਿ ਜਿਹਦੀ ਸਰਕਾਰ ਹੈ ਉਹਦੇ ਐਮਸੀ, ਉਹਦੇ ਪੰਚ, ਉਹਦੇ ਸਰਪੰਚ। ਪਰ ਮੇਰੀ ਬੇਨਤੀ ਹੈ, ਜਿਹੜੀ ਪਿੰਡਾਂ ਦੀ ਭਾਈਚਾਰਕ ਸਾਂਝ ਹੈ, ਇਹਨੂੰ ਕਾਇਮ ਰਹਿਣ ਦਿਓ, ਇਹ ਦੁਸ਼ਮਣੀਆਂ ਪਿੰਡਾਂ 'ਚ ਨਾ ਪਾਓ। ਬਹੁਤ ਬਹੁਤ ਧੰਨਵਾਦ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।